ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ 350 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ ਜੀ। ਇੱਕ ਬਹਿਸ ਜੋ ਸਾਡੇ ਧਾਰਮਿਕ ਖੇਤਰ ਦੇ ਵਿੱਚ ਛਿੜੀ ਹੋਈ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਸਾਰੇ ਜਿਹੜੇ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦ ਦੀ ਚਾਦਰ ਸਾਬਤ ਕਰਨ ਪਿੱਛੇ ਤਰਲੋ ਮੱਛੀ ਹੋਏ ਹੋਏ ਹਨ, ਜਦ ਕਿ ਸਾਰੇ ਸਾਡੇ ਸੂਝਵਾਨ ਜੋ ਪ੍ਰਚਾਰਕ ਹਨ, ਜੋ ਵਿਦਵਾਨ ਹਨ, ਉਹ ਇੱਕ ਗੱਲ ਨੂੰ ਗਲਤ ਕਹਿ ਰਹੇ ਹਨ ਕਿ ਭਾਈ ਨਹੀਂ, ਕੇਵਲ ਤੇ ਕੇਵਲ ਇੱਕ ਹਿੰਦ ਦੀ ਚਾਦਰ ਨਹੀਂ ਹੈ। ਜਦੋਂ ਅਸੀਂ ਇਤਿਹਾਸਕ ਸਰੋਤਾਂ ਨੂੰ ਪੜ੍ਹਦੇ ਹਾਂ, ਉੱਥੇ ਵੀ ਲਿਖਿਆ ਹੋਇਆ ਹੈ ਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੇ ਢਾਪੀ ਚਾਦਰ। ਉਹ ਸਾਰੀ ਸ੍ਰਿਸ਼ਟੀ ਦੀ ਚਾਦਰ ਦੀ ਗੱਲ ਹੋ ਰਹੀ ਹੈ, ਫਿਰ ਇਹ ਹਿੰਦ ਦੀ ਚਾਦਰ ਵਾਲਾ ਕਨਸੈਪਟ ਪਤਾ ਨਹੀਂ ਮੈਨੂੰ ਕਿੱਥੋਂ ਆ ਗਿਆ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਪੜ੍ਹਦੇ ਹਾਂ, ਉਹ ਵੀ ਦਸਮ ਗ੍ਰੰਥ ਦੇ ਵਿੱਚ ਕਲੀਅਰ ਲਿਖਦੇ ਹਨ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਕਿ ਫਿਰ ਉਹ ਕਹਿੰਦੇ ਨੇ, ਸਾਧ ਤਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ। ਕਿਤੇ ਵੀ ਹਿੰਦ ਦੀ ਚਾਦਰ ਵਾਲਾ ਕਨਸੈਪਟ ਹੀ ਨਹੀਂ ਆਇਆ। ਫਿਰ ਮੇਰੀ ਸਮਝ ਤੋਂ ਪਰੇ ਹੈ ਕਿ ਬਸ ਅਸੀਂ ਕਿਉਂ ਪੂਰਾ ਜ਼ੋਰ ਲਾਇਆ ਹੋਇਆ ਹੈ ਹਿੰਦ ਦੀ ਚਾਦਰ। ਉਹ ਫਿਲਮ ਆਈ ਜੀ ਹਿੰਦ ਦੀ ਚਾਦਰ, ਇੱਕ ਹੋਰ ਜਗ੍ਹਾ ਮੈਂ ਕਿਤਾਬ ਪੜ੍ਹੀ ਜੀ, ਉਹ ਵੀ ਹਿੰਦ ਦੀ ਚਾਦਰ। ਪਤਾ ਨਹੀਂ ਸਾਡੇ ਦਿਮਾਗ ਵਿੱਚ ਇਹ ਹਿੰਦ ਦੀ ਚਾਦਰ ਵਾਲਾ ਕਨਸੈਪਟ ਕਿਸਨੇ ਵਸਾ ਛੱਡਿਆ। ਕਈ ਅੱਛੇ ਵਿਦਵਾਨ ਸੱਜਣ ਇਹ ਵੀ ਕਹਿੰਦੇ ਨੇ ਕਿ ਜੀ ਬਈ ਉਹ ਹਿੰਦ ਦੀ ਚਾਦਰ ਤਾਂ ਕਿਹਾ ਜਾਂਦਾ ਹੈ ਕਿਉਂਕਿ ਇਹ ਸਾਰਾ ਘਟਨਾਕ੍ਰਮ ਜਿਹੜਾ ਸੀ ਇਹ ਹਿੰਦੁਸਤਾਨ ਦੀ ਧਰਤੀ ਵਿੱਚ ਹੋਇਆ ਸੀ। ਹੱਦ ਹੋ ਗਈ। ਇਹ ਕੋਈ ਰੀਜ਼ਨ ਹੋਇਆ ਕਿ ਬਈ ਹਿੰਦੁਸਤਾਨ ਦੀ ਧਰਤੀ ਤੇ ਹੋਇਆ ਤੇ ਤਾਂ ਹਿੰਦ ਦੀ ਚਾਦਰ? ਉਹ ਭਾਈ, ਇਹ ਸ਼ਹਾਦਤ ਜਿਹੜੀ ਸੀ, ਇਹ ਮਨੁੱਖੀ ਅਧਿਕਾਰਾਂ ਦੇ ਲਈ ਸ਼ਹਾਦਤ ਸੀ, ਇਹ ਧਰਮ ਦੇ ਲਈ ਸ਼ਹਾਦਤ ਸੀ। ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਬਈ ਇਹ ਹਿੰਦੁਸਤਾਨ ਦੀ ਧਰਤੀ, ਭਾਰਤ ਦੀ ਧਰਤੀ ਦੇ ਵਿੱਚ ਸਾਰਾ ਘਟਨਾਕ੍ਰਮ ਹੋਇਆ, ਫਿਰ ਜੋ ਗੁਰਬਾਣੀ ਦਾ ਜਾਂ ਗੁਰੂ ਸਾਹਿਬਾਨ ਦੀ ਸਿੱਖਿਆ ਦੇ ਵਿੱਚ ਜਿਹੜਾ ਯੂਨੀਵਰਸਲਾਈਜੇਸ਼ਨ ਦਾ ਕਨਸੈਪਟ ਆ, ਉਹ ਕਿੱਥੇ ਰਹਿ ਜਾਏਗਾ? ਇਹ ਤਾਂ ਫਿਰ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ, ਉਹਨਾਂ ਦੇ ਜੀਵਨ ਨੂੰ ਕੇਵਲ ਇੱਕ ਦੇਸ਼ ਕਾਲ ਤੱਕ ਸੀਮਿਤ ਕਰ ਦਿੰਦੇ ਹਾਂ। ਫਿਰ ਯੂਨੀਵਰਸਲਾਈਜੇਸ਼ਨ ਵਾਲਾ ਕਨਸੈਪਟ ਕਿੱਥੇ ਰਹਿ ਜਾਏਗਾ? ਸੋ ਇਤਿਹਾਸ ਨੂੰ ਪੜ੍ਹੋ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਗੱਲ ਨੂੰ ਸਾਬਤ ਕਰਨ ਦੀ ਕੋਸ਼ਿਸ਼ ਨਾ ਕਰੋ। ਸਾਡੇ ਵਿਦਵਾਨ ਪ੍ਰਚਾਰਕ ਵੀ, ਮੈਂ ਕਹਿ ਰਿਹਾ ਕਿ ਬਾਰ-ਬਾਰ ਸੁਣਦੇ ਹਾਂ ਅਸੀਂ, ਸੋਸ਼ਲ ਮੀਡੀਆ ਭਰਿਆ ਹੋਇਆ, ਉਹ ਕਹਿੰਦੇ ਨੇ ਕਿ ਭਾਈ ਨਹੀਂ, ਇਹ ਹਿੰਦ ਦੀ ਚਾਦਰ ਵਾਲਾ ਕਨਸੈਪਟ ਗਲਤ ਹੈ। ਗੱਲ ਤਾਂ ਸਾਰੀ ਮਨੁੱਖੀ ਅਧਿਕਾਰ, ਉਹ ਕੁਦਰਤੀ ਇੱਕ ਐਸਾ ਵਰਤਾਰਾ ਬਣ ਗਿਆ ਕਿ ਘਟਨਾਕ੍ਰਮ ਸਾਰਾ ਜਿਹੜਾ ਸੀ ਇਸ ਦੇਸ਼ ਦੀ ਧਰਤੀ ਤੇ ਹੋ ਗਿਆ। ਜੇ ਅਗਰ ਲੈਟ ਮੀ ਸਪੋਜ਼, ਮੰਨ ਲਈਏ, ਅਗਰ ਇਹੀ ਘਟਨਾਕ੍ਰਮ ਕਿਤੇ ਦੂਸਰੇ ਦੇਸ਼ ਵਿੱਚ ਹੁੰਦਾ, ਫਿਰ ਕੀ ਗੁਰੂ ਸਾਹਿਬ ਨੇ ਉੱਥੇ ਆਪਣਾ ਇਹ ਸ਼ਹਾਦਤ ਨਹੀਂ ਦੇਣੀ ਸੀ ਜਾਂ ਉਹ ਸਾਰਾ ਜਿਹੜਾ ਵਰਤਾਰਾ ਉੱਥੇ ਨਹੀਂ ਵਰਤਣਾ ਸੀ? ਜੇ ਅਗਰ ਅਸੀਂ ਇੱਥੇ ਹਿੰਦ ਦੀ ਚਾਦਰ ਕਹਿੰਦੇ ਹਾਂ, ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਵਸ ਰਹੇ ਹਨ, ਉਹਨਾਂ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਕੀ ਹੋ ਗਏ? ਜਾਂ ਜਿਹੜੇ ਕੈਨੇਡਾ ਦੇ ਵਿੱਚ ਸਿੱਖ ਵਸ ਰਹੇ ਹਨ, ਉਹਨਾਂ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਕੀ ਰਹੇ ਫਿਰ? ਉਹ ਕਿਹੜੀ ਚਾਦਰ ਹੋਈ ਫਿਰ?
ਸੋ ਗੁਰੂ ਕੇ ਪਿਆਰ ਵਾਲਿਓ, ਇਹ ਗੱਲ ਨੂੰ ਸਮਝੋ। ਗੁਰੂ ਸਾਹਿਬ ਦੀ ਸਿੱਖਿਆ ਨੂੰ, ਉਹਨਾਂ ਦੇ ਜੀਵਨ ਨੂੰ, ਉਹਨਾਂ ਦੀ ਸ਼ਹਾਦਤ ਨੂੰ ਕੇਵਲ ਇੱਕ ਦੇਸ਼ ਕਾਲ ਤੱਕ ਸੀਮਿਤ ਨਾ ਕਰੋ। ਇਹ ਸ਼ਹਾਦਤ ਮਨੁੱਖੀ ਅਧਿਕਾਰਾਂ ਦੇ ਲਈ ਸੀ, ਜਾਗਦੀ ਜ਼ਮੀਰ ਦੇ ਲਈ ਸੀ ਤੇ ਧਰਮ ਦੇ ਲਈ ਸੀ, ਨਾ ਕਿ ਕਿਸੇ ਖਾਸ ਫਿਰਕੇ ਦੇ ਲਈ। ਸੋ ਯਤਨ ਕਰੋ, ਇਹਨਾਂ ਚੀਜ਼ਾਂ ਨੂੰ ਸਮਝੋ। ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਵਿਕਰਾਲ ਰੂਪ ਧਾਰਨ ਕਰਕੇ, ਬੜਾ ਭੈੜਾ ਰੂਪ ਧਾਰਨ ਕਰਕੇ ਸਾਡੇ ਸਾਹਮਣੇ ਆਉਣਗੀਆਂ। ਹਾਲੇ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਨਹੀਂ ਪਾ ਰਹੇ, ਲੇਕਿਨ ਜਦੋਂ ਇਹਨਾਂ ਚੀਜ਼ਾਂ ਦੀ ਸਮਝ ਆਵੇਗੀ, ਉਦੋਂ ਸ਼ਾਇਦ ਦੇਰ ਹੋ ਚੁੱਕੀ ਹੋਵੇਗੀ। ਸੋ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ ਹਨ, ਉਹ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਉਹ ਸਾਰੀ ਸ੍ਰਿਸ਼ਟੀ ਦੀ ਚਾਦਰ ਹੈ। ਅਗਰ ਵੀਡੀਓ ਪਸੰਦ ਆਈ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਬਾਕੀਆਂ ਤੱਕ ਵੀ ਇਹ ਗੱਲ ਜਿਹੜੀ ਹੈ ਪਹੁੰਚ ਸਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।